Gobhi nissar ਜਾਂਦੀ ਹੈ, ਕਿਉਂ ਨਿਸਰਦੀ ਆ? ਘਰੇਲੂ ਬਗੀਚੇ ਵਿੱਚ ਆਪਾਂ ਗੋਭੀ ਲਾ ਦਿੰਦੇ ਆ ਤੇ ਨਿਸਰਨ ਦਾ ਕਾਰਨ ਕੀ ਹੁੰਦਾ ਤੇ ਇਹਦਾ ਹੱਲ ਆਪਾਂ ਕਿਵੇਂ ਕਰ ਸਕਦੇ ਆ? ਸਭ ਤੋਂ ਪਹਿਲਾ ਕਾਰਨ ਤਾਂ ਚਲੋ ਆਪਾਂ ਬੀਜ ਦਾ ਤਾਂ ਮੰਨਦੇ ਹਾਂ ਵੀ ਬੀਜ ਚੰਗਾ ਹੋਣਾ ਚਾਹੀਦਾ, ਤੇ ਜੇ ਬੀਜ ਵੀ ਆਪਣਾ ਚੰਗਾ ਫਿਰ ਵੀ ਨਿਸਰਦੀ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਮ ਨਾ ਸਾਡੇ ਕੋਲੋਂ ਵੀ ਪਨੀਰੀਆਂ ਲੈ ਕੇ ਜਾਂਦੇ ਆ ਕਿਸਾਨ ਭਰਾ, ਜਾਂ ਕਿਤੋਂ ਵੀ ਲੈ ਕੇ ਆਉਣੇ ਆ ਆਪਾਂ, ਉਹ ਕੀ ਕਰਦੇ ਆ, ਆਪਾਂ ਇੱਕੋ ਵਾਰੀ 'ਚ ਹੀ ਲਾ ਦਿੰਦੇ ਆ ਚੀਜ਼। ਆਪਾਂ ਨੂੰ ਐਂ ਹੁੰਦਾ ਵੀ ਅੱਜ ਅਸੀਂ ਲਾਉਣ ਲੱਗੇ ਆ ਭਾਈ, ਸਾਨੂੰ ਦੋ ਸੌ ਬੂਟਾ ਦੇ ਦੇ, ਤਿੰਨ ਸੌ ਬੂਟਾ ਦੇ ਦੇ, ਤੇ ਪਰਿਵਾਰ ਦੇ ਵਿੱਚ ਆਪਣੇ ਜਾਣੇ ਚਾਰ ਪੰਜ ਹੀ ਹੁੰਦੇ ਆ। ਤੇ ਉਹ ਕੀ ਹੁੰਦਾ ਗਾ, ਜਦੋਂ ਆਪਾਂ ਮੰਨ ਲਓ ਦੋ ਸੌ ਬੂਟਾ ਲਾਤਾ ਜਾਂ ਤਿੰਨ ਸੌ ਬੂਟਾ ਲਾਤਾ, ਇੱਕੋ ਵਾਰੀ ਦੇ ਵਿੱਚ ਫਿਰ ਉਹ ਤਿਆਰ ਹੋ ਜਾਂਦਾ। ਫਿਰ ਉਹ ਕੀ ਹੁੰਦਾ, ਆਪਣੇ ਤੋਂ ਇੰਨੀ ਖਾਧੀ ਨਹੀਂ ਜਾਂਦੀ ਕੱਟ ਕੇ। ਜੋ ਨਹੀਂ ਖਾਧੀ ਜਾਂਦੀ ਕੱਟ ਕੇ, ਫਿਰ ਜਦੋਂ ਫੁੱਲ ਦੀ ਓਵਰੇਜ ਹੋ ਜਾਂਦੀ, ਉਮਰ ਵੱਡੀ ਹੋ ਜਾਂਦੀ, ਫਿਰ ਉਹ ਨਿਸਰਨ ਲੱਗ ਜਾਂਦਾ ਗਾ। ਇਹ ਤਾਂ ਪੱਟਣਾ ਹੀ ਆ ਫੁੱਲ ਨੇ ਬਾਅਦ ਚੋਂ। ਤਾਂ ਹੱਲ ਇਹਦਾ ਇਹੀ ਆ ਵੀ ਤੁਸੀਂ ਜਿਵੇਂ ਮੰਨ ਲਓ ਚਾਰ ਪੰਜ ਜਣੇ ਪਰਿਵਾਰ ਦੇ ਵਿੱਚ, ਤੁਸੀਂ ਪੰਜਾਹ ਬੂਟੇ ਫੁੱਲ ਗੋਭੀ ਦੇ ਲਾਓ ਤੇ ਪੰਦਰਾਂ ਵੀਹਾਂ ਦਿਨਾਂ ਬਾਅਦ ਪੰਜਾਹ ਬੂਟੇ ਫੇਰ ਲਾਓ ਤੇ ਪੰਦਰਾਂ ਵੀਹਾਂ ਦਿਨਾਂ ਬਾਅਦ ਪੰਜਾਹ ਬੂਟੇ ਫੇਰ ਲਾਓ। ਉਹ ਇੱਕ ਤਾਂ ਆਪਣੇ ਤੋਂ ਮੁੱਕਣੀ ਨਹੀਂ ਗੀ ਉਹ, ਜਿੰਨਾ ਟਾਈਮ ਉਹ ਗੋਭੀ ਖਾਣ ਦਾ ਸਮਾਂ ਹੁੰਦਾ, ਸਾਰਾ ਸੀਜ਼ਨ ਗੋਭੀ ਰਹੂਗੀ ਤੁਹਾਡੇ ਕੋਲੇ, ਕਿਉਂਕਿ ਉਹ ਵਕਫਾ ਪੈ ਗਿਆ। ਜਦੋਂ ਹੁਣ ਇੱਕ ਵਾਰੀ ਚਲਾ ਦਿੰਦੇ ਆ, ਫਿਰ ਇੱਕ ਵਾਰੀ 'ਚ ਤਿਆਰ ਹੋ ਜਾਂਦੀ ਆ। ਜੇ ਦਿੱਤੀ ਹੋਈ ਜਾਣਕਾਰੀ ਚੰਗੀ ਲੱਗਦੀ ਹੈ, ਤੁਸੀਂ ਸਾਨੂੰ ਸਬਸਕ੍ਰਾਈਬ ਫੋਲੋ ਕਰ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ।